ਆਪਾਂ ਆ ਗਏ ਬਈ ਨਵੀਂ ਜਗ੍ਹਾ, ਨਵੀਂ ਲੋਕੇਸ਼ਨ ਤੇ। ਇੱਥੇ ਅੱਜ ਆਪਾਂ ਕਰਨੇ ਆ ਜੀ ਇੱਕ, ਆਏ ਸੀ ਕਸਟਮਰ ਦੇ ਘਰੇ, ਉਹ ਚਲੇ ਗਏ ਨੇ ਮੈਨੂੰ ਲੱਗਦਾ ਬਾਹਰ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਵਿੱਚ। ਅੱਜ ਆਪਾਂ ਚੱਲੇ ਆ ਜੀ ਰੋਪੜ। ਰੋਪੜ ਆਪਾਂ ਕਰਨੇ ਆ ਜੀ, ਇੱਕ ਫਰਿੱਜ ਕਰਨਾ ਹੈ, ਸ਼ਾਇਦ ਇੱਕ ਗੀਜ਼ਰ ਵੀ ਕਰੀਏ, ਬਾਕੀ ਦੇਖਦੇ ਜਾ ਕੇ। ਇੱਕ ਦਾ AC ਦੀ ਜਗ੍ਹਾ ਵੀ ਦੇਖ ਕੇ ਸਿਲੈਕਟ ਕਰਕੇ ਆਉਣੀ ਹੈ। ਤੁਹਾਨੂੰ ਪੂਰਾ ਵਲੌਗ ਅੱਜ ਚੈੱਕ ਕਰਾਂਗੇ, ਵੀਡੀਓ ਵਿੱਚ ਐਂਡ ਤੱਕ ਬਣੇ ਰਹੋ। ਆਪਾਂ ਚੱਲੇ ਆ ਬਾਈ ਰੋਪੜ, ਮੈਂ ਯਾਰ ਸੁੱਖਾ ਬਾਈ। ਮੌਸਮ ਬਹੁਤ ਸੋਹਣਾ ਅੱਜ, ਧੁੱਪ ਬਹੁਤ ਸੋਹਣੀ ਨਿਕਲੀ ਹੋਈ ਆ। ਉਸਤਾਦ ਜੀ ਨੇ ਸਾਨੂੰ ਬੁਲਾ ਲਿਆ। ਆਹ ਤੇ ਲੇਬਰ ਦਾ ਕੰਮ ਕਰਾ ਰਹੇ, ਦੇਖ ਲਓ, ਇਹੋ ਜਿਹੇ ਕੰਮ ਵੀ ਕਰਾਉਂਦੇ ਉਸਤਾਦ ਸਾਡਾ। ਇਹ ਸੁੱਖਾ ਬਾਈ ਵਿਚਾਰਾ ਆਈ ਆਪ ਦੇਖ ਲਾ, ਆਪਣਾ ਕੰਮ ਕਰਾਉਂਦਾ ਸ਼ਟਰਿੰਗ ਦਾ ਸਾਡੇ ਲੈ ਲਾ। ਸਾਨੂੰ ਕਹਿੰਦੇ ਆਪਣਾ ਕੰਮ ਬਾਅਦ ਚ ਕਰਿਓ। ਦੇਖ ਲਓ ਜੀ, ਆਹੀ ਬੰਦਾ ਜੀ ਆਹੀ। ਅਸੀਂ ਤਿਆਰ ਵੀ ਹੋ ਗਏ, ਏਦਾਂ ਲਿਬੜ ਰਹੇ ਆ।
ਆਪਾਂ ਆ ਗਏ ਬਈ ਨਵੀਂ ਜਗ੍ਹਾ, ਨਵੀਂ ਲੋਕੇਸ਼ਨ ਤੇ। ਇੱਥੇ ਅੱਜ ਆਪਾਂ ਕਰਨੇ ਆ ਜੀ ਇੱਕ ਕੱਲੀ ਪੈਪਾਂ ਖੜੀਆਂ। ਇੱਥੇ ਬਸ ਪੈਪਾਂ ਖੜੀ ਕਰ ਦੇਣੀ, ਬਾਕੀ ਜਦ ਸਾਰਾ ਕੰਮ ਕੰਪਲੀਟ ਹੋ ਜਾਊ, ਉਸ ਤੋਂ ਬਾਅਦ ਝਿਰੀ ਮਾਰ ਕੇ ਪੈਪ ਪਾ ਦਾਂਗੇ ਆਪਾਂ। ਇਹ ਸੈਂਟਰ ਕਿੱਥੇ ਪਾਉਣਾ? ਇੱਥੇ ਹੀ ਬਣੂਗਾ, ਇੱਥੇ ਹੀ ਰੱਖ ਦਵਾਂ ਪੈਪ। ਨਹੀਂ।
ਹੂੰ।
ਬੀਮ ਸੈਂਟਰ ਹੀ ਹੋਣਾ।
ਬੀਮ ਸੈਂਟਰ ਇੱਧਰ ਕਰ ਦਿਓ।
ਇੱਥੇ ਕਰ ਲਵਾਂ ਨਾ।
ਹੂੰ।
ਆਹੋ ਬਾਈ, ਆਪਣਾ ਕੰਮ ਹੋ ਚੁੱਕਿਆ ਫਾਈਨਲ। ਆਪਾਂ ਬੰਨ੍ਹ ਕੇ ਆਪਾਂ ਕਰ ਦੇਣੀ ਓਕੇ। ਬਾਅਦ ਵਿੱਚ ਜਦ ਆਪਾਂ ਪੈਪਾਂ ਪਾਵਾਂਗੇ, ਤੁਹਾਨੂੰ ਦਿਖਾਵਾਂਗੇ ਸਾਰਾ ਵਲੌਗ।
ਆਏ ਸੀ ਕਸਟਮਰ ਦੇ ਘਰੇ, ਉਹ ਚਲੇ ਗਏ ਨੇ ਮੈਨੂੰ ਲੱਗਦਾ ਬਾਹਰ। ਹੁਣ ਆਪਾਂ ਆਵਾਂਗੇ ਕੱਲ੍ਹ ਨੂੰ ਜਾਂ ਪਰਸੋਂ ਨੂੰ।
ਆਪਾਂ ਚੱਲੇ ਜੀ ਘਰ ਨੂੰ, ਜਿੰਨੇ ਕੰਮ ਕਰਨੇ ਸੀ ਕਰ ਲਏ। ਫਿਰ ਹੁਣ ਆਪਾਂ ਖਾ ਰਹੇ ਮੂੰਗਫਲੀ। ਆਪਾਂ ਜਾਣਾ ਸੀ ਇਹਦੇ ਘਰ, ਉਹ ਚਲੇ ਗਏ, ਆਪਾਂ ਲੇਟ ਹੋ ਗਏ। ਇਸ ਕਰਕੇ ਹੁਣ ਆਪਾਂ ਨਿਕਲਾਂਗੇ ਜੀ ਘਰ। ਜੇ ਹੁਣ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।